ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਤਲਵੰਡੀ ਮਲਿਕਾ। ਜਿਵੇਂ ਕਿ ਆਪਾਂ ਨੂੰ ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀ ਵੀ ਤੁਸੀਂ ਸਾਡੇ ਪਿੰਡ ਤਲਵੰਡੀ ਮਲਿਕਾ ਦੀ ਵੀਡੀਓ ਬਣਾਓ। ਆਪਾਂ ਨੂੰ NRI ਵੀਰਾਂ ਦੇ ਮੈਸੇਜ ਆਏ ਸੀਗੇ ਤੇ ਅੱਜ ਆਪਾਂ ਵੀਰੇ ਤਲਵੰਡੀ ਮਲਿਕਾ ਪਿੰਡ ਪਹੁੰਚੇ ਵੀ ਹੋਏ ਹਾਂ। ਅੱਜ ਫਿਰ ਆਪਾਂ ਤੁਹਾਡੇ ਪਿੰਡ ਦਾ ਕਰਦੇ ਹਾਂ ਬੋਰਡ ਸਾਫ਼, ਫਿਰ ਆਪਾਂ ਬਣਾਉਣੇ ਆ ਪਿੰਡ ਦੀ ਵੀਡੀਓ।
ਲਓ ਜੀ, ਆਪਾਂ ਚੱਲਦੇ ਹਾਂ ਹੁਣ ਤਲਵੰਡੀ ਦੇ ਪਿੰਡ ਵਿੱਚ। ਇਹ ਗੇਟ ਬਣਿਆ ਹੋਇਆ ਯਾਦਗਾਰੀ ਹਰਦੀਪ ਸਿੰਘ, ਫੌਜ ਵਿੱਚ ਸੀਗਾ ਮੁੰਡਾ, ਸ਼ਹੀਦ ਹੋ ਗਿਆ ਸੀਗਾ। ਤੇ ਆਪਾਂ ਹੁਣ ਪਿੰਡ ਵਿੱਚ ਚੱਲਾਂਗੇ। ਆਪਣਾ ਬਲੌਗ ਸ਼ੁਰੂ ਹੁੰਦਾ ਬਾਬਿਆਂ ਤੋਂ। ਤੇ ਬਾਬਾ ਜੀ ਕਹਿੰਦੇ ਵੀ ਸਾਡੀ ਵੀ ਵੀਡੀਓ ਲਓ ਤੇ ਆਪਣੇ ਬਾਬਿਆਂ ਦੀ ਵੀਡੀਓ ਵਿੱਚ ਲੈਤੀ। ਹੁਣ ਆਪਾਂ ਅੱਗੇ ਚੱਲਾਂਗੇ। ਆਜੋ, ਆਪਣੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਸਾਰਾ ਤਲਵੰਡੀ ਪਿੰਡ ਦਿਖਾਵਾਂਗੇ। ਬਹੁਤ ਸੋਹਣਾ ਪਿੰਡ ਬਣਾਇਆ ਗਿਆ, ਬਹੁਤ ਕਈ ਕੋਠੀਆਂ ਸਾਨੂੰ ਬਹੁਤ ਸੋਹਣੀਆਂ ਲੱਗੀਆਂ ਇਹਦੇ ਪਿੰਡ ਦੀਆਂ। ਤੇ ਆਪਾਂ ਅੱਗੇ ਅੱਗੇ ਚੱਲਾਂਗੇ, ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ। ਆਪਾਂ ਪਿੰਡ ਦੇ ਵਿੱਚ ਵੀ ਵੜਾਂਗੇ ਤੇ ਪਿੰਡ ਦੀ ਹਰ ਇੱਕ ਗਲੀ ਦਿਖਾਵਾਂਗੇ ਤੁਹਾਨੂੰ, ਹਰ ਇੱਕ ਫਿਰਨੀ ਦਾ ਦਿਖਾਵਾਂਗੇ। ਅੱਜ ਮੌਸਮ ਵਧੀਆ ਹੋਣ ਕਰਕੇ ਵੀਡੀਓ ਬਹੁਤ ਵਧੀਆ ਲੱਗੀ ਸਾਨੂੰ। ਆਪਣੇ ਨਾਲ ਤੁਸੀਂ ਜੁੜੇ ਰਹੋ, ਬਹੁਤ ਜ਼ਿਆਦਾ ਵਧੀਆ। ਤੇ ਪਿੰਡਾਂ ਦੀ ਸੈਰ ਕਰਨ ਵਾਸਤੇ ਆਪਾਂ ਨੂੰ ਕਰ ਲਓ ਫੋਲੋ। ਇੰਸਟਾਗ੍ਰਾਮ 'ਤੇ ਆਪਣੀ ID ਹੈਗੀ ਆ Unlucky blog36 ਤੇ YouTube 'ਤੇ ਵੀ ਆਪਣੀ ID ਹੈਗੀ ਆ Unlucky blog36। ਆਪਾਂ ਨੂੰ ਕਰ ਲਓ ਜੀ ਫੋਲੋ। ਆਪਾਂ ਤੁਹਾਨੂੰ ਕਰਾਵਾਂਗੇ ਪਿੰਡਾਂ ਦੀ ਸੈਰ। ਆਪਾਂ ਲਗਭਗ ਸਾਰੇ ਪਿੰਡ ਦਿਖਾ ਦਿੱਤੇ ਨੇ, ਆਪਾਂ ਤੁਹਾਨੂੰ ਪਟਿਆਲਾ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੀ ਸੈਰ ਕਰਾਵਾਂਗੇ। ਜਿਵੇਂ ਕਿ ਅੱਜ ਆਪਾਂ ਤਲਵੰਡੀ ਵਿੱਚ ਫਿਰਦੇ ਆਂਗੇ, ਤਲਵੰਡੀ ਪਿੰਡ ਆਪਾਂ ਤੁਹਾਨੂੰ ਸਾਰਾ ਦਿਖਾ ਕੇ ਕੱਲ੍ਹ ਨੂੰ ਆਪਾਂ ਤੁਹਾਨੂੰ ਕੋਈ ਹੋਰ ਪਿੰਡ ਦਿਖਾਵਾਂਗੇ। ਤੇ ਆਪਾਂ ਨਾਲ ਨਾਲ ਤੁਹਾਨੂੰ ਹਰ ਇੱਕ ਪਿੰਡ ਦਾ ਜੋ ਵੀ ਇਤਿਹਾਸ ਆ ਉਹ ਵੀ ਦੱਸਾਂਗੇ। ਤੇ ਸੁਣਿਆ ਜਾਂਦਾ ਹੈ ਕਿ ਇਸ ਪਿੰਡ ਵਿੱਚ ਸਭ ਤੋਂ ਪਹਿਲਾਂ ਜ਼ਿਆਦਾਤਰ ਮੁਸਲਮਾਨਾਂ ਦਾ ਪਿੰਡ ਸੀਗਾ ਤੇ 47 ਵੇਲੇ ਉਹ ਉੱਧਰ ਚਲੇ ਗਏ ਸੀਗੇ। ਤੇ ਤੁਸੀਂ ਆਪਣੇ ਨਾਲ ਜੁੜੇ ਰਹੋ, ਅੱਗੇ ਚੱਲਾਂਗੇ, ਆਪਾਂ ਤੁਹਾਨੂੰ ਸਕੂਲ ਦਿਖਾਵਾਂਗੇ ਤਲਵੰਡੀ ਦਾ। ਇਹ ਆ ਗਿਆ ਜੀ ਸਕੂਲ ਤਲਵੰਡੀ ਦਾ। ਤੇ ਹੁਣ ਆਪਾਂ ਅੱਗੇ ਚੱਲਾਂਗੇ, ਫੇਰ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ ਤੇ ਪਿੰਡ ਦੀ ਹਰ ਇੱਕ ਫਿਰਨੀ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਇਹ ਆ ਗਿਆ ਜੀ ਆਪਣਾ ਗਰਾਊਂਡ ਤਲਵੰਡੀ ਦਾ। ਗਰਾਊਂਡ ਇੱਥੇ ਬਹੁਤ ਵਧੀਆ ਬਣਿਆ ਹੋਇਆ ਹੈਗਾ, ਕ੍ਰਿਕਟ ਦਾ ਗਰਾਊਂਡ ਹੈਗਾ, ਕਿਉਂਕਿ ਗਰਾਊਂਡ ਬਹੁਤ ਵਧੀਆ ਖੁੱਲ੍ਹਾ ਡੁੱਲ੍ਹਾ ਗਰਾਊਂਡ ਹੈਗਾ। ਹਰ ਇੱਕ ਪਿੰਡ ਵਿੱਚ ਇੱਦਾਂ ਦਾ ਗਰਾਊਂਡ ਹੋਣਾ ਚਾਹੀਦਾ ਹੈਗਾ। ਬਹੁਤ ਵਧੀਆ ਗਰਾਊਂਡ ਆ ਸਾਨੂੰ। ਅਸੀਂ ਕੁਝ ਕੁ ਟਾਈਮ ਮੁੰਡਿਆਂ ਨਾਲ ਖੇਡੇ ਵੀ ਤੇ ਆਪਣਾ ਬਲੌਗ ਬਣਾਇਆ। ਫਿਰ ਅਸੀਂ ਆਪਣਾ ਫਿਰ ਕੰਮ ਵੱਲ ਲੱਗ ਪਏ ਤੇ ਆਪਣਾ ਬਲੌਗ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਅੱਗੇ ਬਾਈ ਜਿਹੜੇ ਆ ਕਹਿੰਦੇ ਸੀ ਵੀ ਸਾਡੀ, ਕਹਿੰਦੇ ਵੀ ਬਲੌਗ ਵਿੱਚ ਸਾਡੀ ਵੀ ਵੀਡੀਓ ਲੈ ਲਓ, ਆਪਾਂ ਤੁਹਾਨੂੰ ਉਹ ਬਾਈ ਦੀ ਦੁਕਾਨ ਦਿਖਾਵਾਂਗੇ ਅੱਗੇ।
ਤੇ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਣੀ ਵੀਡੀਓ ਕਿਵੇਂ ਲੱਗਦੀ ਹੈ, ਤੇ ਜਿਹੜੇ ਵੀ ਵੀਰਾਂ ਨੇ NRI ਹੋ ਗਏ, ਆਪਣੇ ਪਿੰਡਾਂ ਦੀ ਵੀਡੀਓ ਬਣਾਉਣੀ ਹੋਵੇ, ਆਪਾਂ ਨੂੰ ਕਮੈਂਟ ਕਰਕੇ ਦੱਸੋ, ਆਪਾਂ ਤੁਹਾਡੇ ਪਿੰਡ ਦੀ ਵੀਡੀਓ ਵੀ ਜ਼ਰੂਰ ਬਣਾ ਕੇ ਭੇਜਾਂਗੇ। ਜਿੰਨਾ ਆਪਾਂ ਤੋਂ ਹੋ ਸਕੇ ਆਪਾਂ ਉਨੀ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਆਂਗੇ। ਆਪਾਂ ਨੂੰ ਇੱਕ ਵਾਰ ਕਮੈਂਟ ਕਰਿਆ ਕਰੋ, ਆਪਾਂ ਜ਼ਰੂਰ ਤੁਹਾਡੇ ਪਿੰਡ ਦੀ ਵੀਡੀਓ ਬਣਾ ਕੇ ਭੇਜਿਆ ਕਰਾਂਗੇ। ਤੇ ਆਪਣਾ ਇੱਥੇ ਹੀ ਬਲੌਗ ਹੋਊਗਾ ਹੁਣ ਜੀ ਖਤਮ। ਹੁਣ ਆਪਾਂ ਅਗਲੇ ਪਿੰਡ ਮਿਲਾਂਗੇ। ਤੇ ਕਮੈਂਟ ਕਰਕੇ ਦੱਸੋ ਵੀ ਆਪਣਾ ਬਲੌਗ ਬਾਈ ਕਿਵੇਂ ਲੱਗਦਾ, ਪਿੰਡ ਦੀ ਸੈਰ ਕਰਾਉਣੀ ਕਿਵੇਂ ਲੱਗਦੀ ਆ। ਆਹ ਕੋਠੀ ਸਭ ਤੋਂ ਸੋਹਣੀ ਲੱਗੀ। ਆਪਣਾ YouTube channel subscribe.